Hello ਜੀ, Sat Shree Akal ਸਾਰਿਆਂ ਨੂੰ। Sukh Vlogs Boparai ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ Sat Shree Akal. ਮੈਂ ਕੁਲਵੀਰ ਬੋਪਰਾਏ ਤੋਂ। ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਵੀ ਕਰਦਿਆ ਕਰੋ ਤੇ ਮੇਰੇ ਵਲੌਗ ਨੂੰ ਐਂਡ ਤੱਕ ਦੇਖਿਆ ਕਰੋ। ਤੇ ਅੱਜ ਆਏ ਅਸੀਂ ਖੂਹ ਤੇ। ਜਿਹੜੇ ਸਾਡੇ ਡੇਲੀ ਵਲੌਗ ਦੇਖਦੇ ਆ ਤੇ ਉਹਨਾਂ ਨੂੰ ਪਤਾ ਹੀ ਆ ਸਾਡੇ ਖੂਹ ਦਾ ਵਿਊ। ਤੇ ਨੌ ਵਜੇ ਦਾ ਟਾਈਮ ਆ। ਅੱਜ ਹੈਗੀ ਚੌਵੀ ਤਰੀਕ, ਦਿਨ ਹੈਗਾ ਆ ਐਤਵਾਰ ਦਾ। ਤੇ ਰੋਟੀ ਲੈ ਕੇ ਆਏ ਆ ਖੂਹ ਤੇ,
ਟਰਾਲੀ ਟਰਾਲੀ ਵਰਗਾਣੀ।
ਅੱਛਾ ਅੱਛਾ।
ਟਰਾਲੀ। ਜੀ ਜੀ।
ਰੋਟੀ ਲੈ ਕੇ ਆਏ ਆ ਖੂਹ ਤੇ ਤੇ ਪਾਣੀ ਮੋੜਿਆ ਆ।
ਠੀਕ ਹੈ, ਠੀਕ ਹੈ।
ਤੇ ਕਣਕ ਥੋੜੀ ਬੀਜੀ ਸੀ ਕੱਲ, ਥੋੜੀ ਰਹਿ ਗਈ, ਉਹਦੀ ਰੌਣੀ ਹੁੰਦੀ ਆ। ਤੇ ਆ ਦੇਖੋ,
ਇਹ ਚ ਪਤਾ ਨੀ ਕਿਹੜਾ ਚਾਰ ਪਾਤਾ ਇੰਨੀ ਮਿਰਚ ਇਹ ਚ।
ਉਹ ਮੇਰੇ ਤਾਂ ਮੇਰਾ ਹੀ ਹੋਣਾ।
ਆ ਤੀਹ ਰੋਟੀਆਂ ਥੱਲੇ ਰੋਟੀ ਹੈਗੀ ਇੱਕ ਬਿਨਾਂ।
ਬਹੁਤ ਆ ਪਰੌਂਠੇ ਪਏ ਆ ਤੇ ਚਾਹ ਨਾਲ ਬਹੁਤ ਸਵਾਦ ਲੱਗਦੇ ਸਵੇਰੇ ਸਵੇਰੇ ਪਰੌਂਠੇ ਨਾ, ਵਧੀਆ ਲੱਗਦੇ ਆ। ਤੇ ਦੇਖੋ ਜੀ, ਪਹਿਲਾਂ ਹੁੰਦਾ ਸੀਗਾ ਰੋਟੀ ਲੈ ਕੇ ਆਉਣਾ ਖੂਹ 'ਤੇ, ਕਿੰਨਾ ਵਧੀਆ ਹੁੰਦਾ ਲੱਗ ਸੀਗਾ। ਮੇਰੀਆਂ ਭੈਣਾਂ ਮਾਵਾਂ ਰੋਟੀ ਲੈ ਕੇ ਆਉਂਦੀਆਂ ਸੀ, ਕੰਮਕਾਰ ਹੁੰਦੇ ਸੀਗੇ, ਵਧੀਆ ਸਿਹਤਾਂ ਹੁੰਦੀਆਂ ਸੀਗੀਆਂ ਨਾ। ਤੇ ਹੁਣ ਕੰਮਕਾਰ ਘੱਟ ਗਏ ਆ ਤੇ ਆਪਣੀਆਂ ਬਿਮਾਰੀਆਂ ਵੱਧ ਗਈਆਂ ਤੇ ਸੁੱਖ ਵੱਧ ਗਏ ਜ਼ਿਆਦਾ ਨਾ। ਤੇ ਰੋਟੀ ਲਿਆਉਣੀ ਇੱਦਾਂ ਛਾਬੇ 'ਚ ਪਾ ਕੇ, ਵਿੱਚ ਦਾਲ, ਦਹੀਂ, ਸਬਜ਼ੀ ਰੱਖ ਕੇ, ਤੇ ਵਧੀਆ ਹੁੰਦਾ ਸੀ ਟਾਈਮ ਉਹ। ਤੇ ਉਹ ਟਾਈਮ ਕਿੱਥੇ ਲੱਭਦੇ, ਉਹ ਟਾਈਮ ਹੁਣ ਗਏ ਗਵਾਚੇ, ਉਹ ਟਾਈਮ ਨਹੀਂ ਲੱਭਦੇ ਹੈਗੇ। ਤੇ ਪਰ ਸੋਹਣੇ ਟਾਈਮ ਸੀ, ਵਧੀਆ ਸੀਗੇ ਉਹ ਟਾਈਮ, ਤੇ ਖੁੱਲ੍ਹਾ ਮਾਹੌਲ ਤੇ ਆਪਸ ਵਿੱਚ ਪਿਆਰ ਵੀ ਹੁੰਦਾ ਸੀਗਾ। ਤੇ ਅੱਜ ਕੱਲ੍ਹ ਰਿਸ਼ਤੇ ਵੀ ਜਿੱਦਾਂ ਕਹਿ ਲਓ ਵੀ ਡਾਵਾਂ ਡੋਲ ਜਿਹੇ ਹੀ ਆ, ਤੇ ਰਿਸ਼ਤਿਆਂ 'ਚ ਉਹ ਪਿਆਰ ਨਹੀਂ ਰਿਹਾ ਹੈਗਾ ਜੋ ਪਹਿਲਾਂ ਵਾਲਾ ਹੁੰਦਾ ਸੀਗਾ। ਤੇ ਅੱਜ ਕੱਲ੍ਹ ਟਾਈਮ ਹੀ ਹੈ ਨਹੀਂ ਕਿਸੇ ਕੋਲ ਕਿਸੇ ਕੋਲ ਮਿਲਣ ਦਾ, ਹੈ ਨਾ। ਤੇ ਬਹੁਤ ਫਰਕ ਪੈ ਗਿਆ ਟਾਈਮ ਦਾ, ਪਰ ਟਾਈਮ ਉਹ ਵਧੀਆ ਸੀਗੇ ਨਾ। ਚਲੋ ਖੈਰ, ਟਾਈਮ ਟਾਈਮ ਦੀ ਗੱਲ ਆ। ਤੇ ਹੁਣ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਤੇ ਟਾਈਮ ਵੈਸੇ ਹੁਣ ਵੀ ਨਹੀਂ ਮਾੜਾ, ਸਮਾਂ ਹੁਣ ਵੀ ਨਹੀਂ ਮਾੜਾ, ਤੇ ਸਮਾਂ ਹੁਣ ਵੀ ਵਧੀਆ ਆ। ਤੇ ਆਪਾਂ ਨੂੰ ਕਿੱਦਾਂ ਉਹਨੂੰ ਆਪਾਂ ਯੂਜ਼ ਕਰਨਾ, ਕਿੱਦਾਂ ਨਹੀਂ, ਬਸ ਇੰਨਾ ਹੋਣਾ ਚਾਹੀਦਾ ਆ। ਤਾਂ ਅੱਜ ਅਸੀਂ ਜਾਣਾ ਹੈ ਖਾਨਕੇ ਪਿੰਡ ਨੂੰ, ਨਾਨਕ ਗਰਲਾਲ ਦੇ ਨਾਨਕਿਆਂ ਦੇ। ਤੇ ਫਿਰ ਸੋਚਿਆ ਵੀ ਚਲੋ ਕੰਮ ਕਰ ਜਿਹੜੇ ਘਰ ਦੇ ਕਣਕ ਕੁਣਕ ਦੇ ਬੀਜਣ ਦੇ ਨਿਬੜ ਜਾਣਗੇ ਤੇ ਫਿਰ ਫ੍ਰੀ ਹੋ ਕੇ ਜਾਵਾਂਗੇ, ਹੈ ਨਾ। ਤੇ ਫਿਰ ਆਪਾਂ ਕਾਫੀ ਬਾਂਡੇ ਘੁੰਮਣਾ ਜਾਣਾ ਆ, ਤਾਂ ਜੇ ਕੰਮ ਕਰਕੇ ਆਪਾਂ ਕਿਤੇ ਜਾ ਵੀ ਨਹੀਂ ਸਕਦੇ ਹੈਗੇ। ਤੇ ਪਹਿਲਾਂ ਕੰਮ ਜ਼ਰੂਰੀ ਆ ਤੇ ਮੇਲ ਮਿਲਾਪ ਚਲੋ ਬਾਅਦ 'ਚ ਹੋ ਜਾਊਗਾ ਨਾ। ਸਾਰੇ ਕਹਿ ਦਿੰਦੇ ਆ ਵੀ ਤੁਸੀਂ ਆਉਂਦੇ ਨਹੀਂ, ਤੁਸੀਂ ਆਉਂਦੇ ਨਹੀਂ ਹੈਗੇ। ਹੁਣ ਕੰਮ ਛੱਡ ਕੇ ਜਾਈਏ ਕਿੱਥੇ, ਹੈ ਨਾ। ਤੇ ਇੱਦਾਂ ਆ, ਤੇ ਕੰਮ ਹੀ ਜ਼ਰੂਰੀ ਆ।
ਤੇ ਵਧੀਆ ਲੱਗਦਾ ਆ ਤੇ ਖੂਹ ਤੇ ਰੋਟੀ ਲੈ ਕੇ ਆਉਣਾ ਹਨਾ, ਚਾਹ ਲੈ ਕੇ ਆਉਣਾ ਤੇ ਕੰਮ ਕਾਰ ਇੱਦਾਂ ਆ। ਰੋਟੀ ਮੇਰੇ ਲਈ ਵੀ ਛੱਡ ਦਿਓ, ਦੋ ਪਰੌਂਠੇ ਛੱਡ ਦਿਓ ਮੇਰੇ ਲਈ ਵੀ, ਬਾਕੀ ਖਾ ਖਾ ਲਓ ਸਾਰੇ, ਠੀਕ ਆ। ਚਾਹ ਨਾਲ ਪਰੌਂਠੇ ਬਹੁਤ ਸਵਾਦ ਲੱਗਦੇ ਆ, ਦਹੀਂ ਨਾਲ ਵੀ ਵਧੀਆ ਸਵਾਦ ਲੱਗਦੇ ਆ। ਤੇ ਇਹਦੇ ਰੁੱਖਾਂ ਦੀ ਕਟਾਈ ਆ, ਤੇ ਦੋ ਦਿਨ ਹੋਏ ਮੈਂ ਤੋਂ ਆ ਨਹੀਂ ਹੋਇਆ ਖੂਹ ਤੇ। ਤੇ ਆ ਦੇਖੋ ਜੀ ਰੁੱਖ ਹੈਂ ਔਨ ਖਾਨੀ ਆ। ਤੇ ਆ ਰੁੱਖ ਦਰਖਤ ਵੱਡੇ ਆ, ਕੱਲ੍ਹ ਮੇਰੇ ਖਿਆਲ ਆਏ ਹੋਣੇ ਬੰਦੇ, ਤੇ ਕੁਛ ਬਾਲਣ ਵੀ ਵਾਹਵਾ ਹੋ ਜਾਣਾ ਸਿਆਲਾਂ ਵਾਸਤੇ ਹਨਾ। ਤੇ ਰੁੱਖ ਜਿਹੜੇ ਝੀਂਗੇ ਮਿੰਗੇ ਜਿਹੇ ਸੀਗੇ ਇਹ, ਤੇ ਹੁਣ ਪੱਟ ਕੇ ਹੁਣ ਫੇਰ ਦੁਬਾਰਾ ਸੋਹਣਾ ਲਾਈਨ ਵਾਈਜ਼ ਲਾਵਾਂਗੇ ਹਨਾ, ਤੇ ਵਧੀਆ ਹੋਊਗਾ। ਤੇ ਜਿੱਦਾਂ ਕਹਿ ਲਓ ਵੀ ਹੁਣ ਕਣਕ ਨੂੰ ਇਹ ਸ਼ੌਰ ਹੋਣੀ ਸੀ ਬਹੁਤ, ਇਹ ਤਾਂ ਇਹ ਸਾਰੇ ਦੇ ਦਿੱਤੇ ਹਨਾ। ਤੇ ਸ਼ੌਰ ਨਾਲ ਫਿਰ ਫਸਲ ਖਰਾਬ ਹੁੰਦੀ ਆ, ਫਿਰ ਫਸਲ ਨਹੀਂ ਹੁੰਦੀ ਹੈਗੀ, ਤੇ ਇਸ ਕਰਕੇ ਫਿਰ ਇਹ ਦੇ ਦਿੱਤੇ ਆ, ਬਹੁਤ ਸ਼ੌਰ ਸੀ ਇਹਦੀ। ਤੇ ਹੁਣ ਨਵੇਂ ਸਿਰੋਂ ਲਾਵਾਂਗੇ ਤੇ ਹੋਣਗੇ। ਤੇ ਦੇਖੋ ਜੀ ਦਰਖਤ ਬੀਜੇ ਹੋਣਗੇ ਤਾਂ ਆਪਾਂ ਨੂੰ ਕੁਛ ਦੇ ਕੇ ਜਾਂਦੇ ਆ ਨਾ, ਤੇ ਆਪਣੇ ਕੋਲ ਸਿਰਫ ਸੇਵਾ ਹੀ ਲੈਂਦੇ ਆ ਇਹ। ਤੇ ਜਿੱਦਾਂ ਆਪਾਂ ਹੁਣ ਪਸ਼ੂ ਰੱਖਦੇ ਹਾਂ, ਆਪਾਂ ਉਹਨੂੰ ਉਹਨਾਂ ਦੀ ਸੇਵਾ ਕਰਦੇ ਹਾਂ, ਸੇਵਾ ਦੇ ਬਦਲੇ ਆਪਾਂ ਨੂੰ ਦੁੱਧ ਮਿਲਦਾ ਆ, ਤੇ ਉਹੀ ਹਿਸਾਬ ਇਹ ਆ, ਆਪਾਂ ਸੇਵਾ ਕਰਦੇ ਹਾਂ, ਆਪਾਂ ਨੂੰ ਫਿਰ ਮਿਹਨਤ ਕਰਦੇ ਫਿਰ ਪੈਸੇ ਮਿਲਦੇ ਹੈ ਨਾ। ਤੇ ਕੋਈ ਵੀ ਕੰਮ ਆ। ਤੇ ਉਹ ਦੇਖੋ ਜੀ ਉਹ ਤੱਕ ਆ, ਤੇ ਸਾਰੇ ਵੱਢਣੇ ਆ ਤੇ ਲੱਗੇ ਆ ਲੇਬਰ ਕੱਲ੍ਹ ਦੀ। ਤੇ ਇੱਧਰ ਵੀ ਬਾਲਣ ਵੀ ਦੇਖੋ ਕਿੰਨਾ ਹੋ ਗਿਆ ਆ, ਤੇ ਹਰ ਸਾਲ ਵਢਾ ਲਈਦੇ, ਚਲ ਬਾਲਣ ਖੁੱਲ੍ਹਾ ਹੋ ਜਾਂਦਾ ਹੈ ਨਾ, ਤੇ ਕੋਈ ਮੁਸ਼ਕਲ ਨਹੀਂ ਹੁੰਦੀ ਹੈਗੀ। ਬਾਲਣ ਲੈਣ ਜਾਓ ਤਾਂ ਪਤਾ ਲੱਗਦਾ ਵੀ ਕਿੰਨਾ ਮਹਿੰਗਾ ਆ। ਤੇ ਜਿਹੜੀ ਆਪਣੀ ਚੀਜ਼ ਘਰ ਨਾਲ ਦੀ ਹੋ ਜਾਣੀ, ਉਹਨਾਂ ਨਾਲ ਰੀਸ ਥੋੜ੍ਹੋਂ ਹੈਗੀ ਆ। ਤੇ ਨਵੇਂ ਸਿਰੇ ਲਾਵਾਂਗੇ ਤੇ ਆਪਾਂ ਨੂੰ ਜਿੱਦਾਂ ਦੇ ਦਰਖਤ ਆਪਾਂ ਵਢਾਏ ਆ ਤੇ ਨਾਲ ਨਾਲ ਲਾ ਲਓ ਤੇ ਵਧੀਆ ਰਹਿੰਦਾ ਆ ਨਾ। ਇਹ ਗੱਲ ਉਹ ਪੱਟੀ ਤੱਕ ਉਹ ਤੱਕ ਸਾਰੇ ਹੀ ਆ ਵੱਢਣੇ ਇਹ, ਤੇ ਵਢਾਈ ਸ਼ੁਰੂ ਹੋ ਗਈ ਆ, ਇੱਕ ਦੋ ਦਿਨ ਵਿੱਚ ਪੂਰੇ ਹੋ ਜਾਣਗੇ। ਤੇ ਵੈਸੇ ਜਿਹੜੇ ਪਿਛਲੇ ਬਲੌਗ 'ਚ ਦੇਖਿਆ ਹੋਣਾ ਸਫੇਦੇ ਲਾਏ ਵੀ ਹੈਗੇ ਆ, ਤੇ ਉਹ ਆਹ ਲੱਗੇ ਹੋਏ ਆ, ਤੇ ਸ਼ੌਰ ਕਰਕੇ ਹਜੇ ਨਹੀਂ ਗਰੋਥ ਕਰ ਸਕੇ ਹੈਗੇ, ਤੇ ਹੁਣ ਸ਼ੌਰ ਘਟੂਗੀ ਤਾਂ ਵਧੀਆ ਰਹੂਗਾ ਹਨਾ। ਤੇ ਚਲੋ ਇਹ ਤਾਂ ਨਾਲ ਹੁਣ ਗੱਲਾਂ ਕਰ ਲਈਆਂ, ਹੁਣ ਮੈਂ ਨਾ ਚਾਹ ਨਾਲ ਪਰੌਂਠੇ ਖਾ ਲਵਾਂ, ਨਾਲ ਅਚਾਰ ਅੰਬ ਦਾ। ਵਾਹ ਕਿਆ ਬਾਤ ਹੈ, ਬਹੁਤ ਟੇਸਟੀ ਲੱਗਦਾ ਆ। ਤੇ ਮੋਟਰ ਚੱਲਣ ਡਈ ਆ, ਤੇ ਆਹ ਦੇਖੋ ਲਾਈਟ ਆਈ ਆ, ਲਾਈਟ ਦਾ ਲਾਹਾ ਇੱਕ ਸਾਡੇ ਅੱਜ ਨਾ ਬੁੱਟਰਾਂ ਤੋਂ ਨਗਰ ਕੀਰਤਨ ਆਉਣਾ ਪਿੰਡ ਸਾਡੇ, ਬਾਹਰਲੇ ਗੁਰਦੁਆਰਾ ਸਾਹਿਬ ਹਰ ਸਾਲ ਆਉਂਦਾ ਹੁੰਦਾ ਇਹ। ਤੇ ਦੇਖੋ ਜੇ ਜਾ ਹੋ ਸਕੇ ਤਾਂ ਮੱਥਾ ਟੇਕਣ ਜਾਵਾਂਗੇ, ਤੁਹਾਨੂੰ ਵੀ ਦਿਖਾਵਾਂਗੇ ਹੈ ਨਾ ਬੁੱਟਰਾਂ ਪਿੰਡ ਦਾ। ਆ ਦੇਖੋ ਬਚਪਨ ਸਾਡਾ, ਹੱਥ 'ਚ ਰੋਟੀ ਲੈ ਕੇ।
ਛੋਟੇ ਹੁੰਦੇ ਇਦਾਂ ਹੀ ਕਰਦੇ ਹੁੰਦੇ ਸੀਗੇ, ਜਦੋਂ ਪ੍ਰਾਇਮਰੀ ਸਕੂਲ ਪੜ੍ਹਦੇ ਹੁੰਦੇ ਸੀਗੇ ਤੇ ਰੋਟੀ ਖਾਂਦੇ ਜਾਣਾ ਸਕੂਲ। ਪਤਾ ਨਹੀਂ ਸੀ ਹੁੰਦਾ, ਛੋਟੇ ਹੁੰਦੇ ਸੀਗੇ, ਨਹੀਂ ਉਦੋਂ ਇੰਨੇ ਐਕਟਿਵ ਹੁੰਦੇ ਬੱਚੇ ਹੁੰਦੇ ਨਹੀਂ ਹੁੰਦੇ ਸੀਗੇ। ਹੁਣ ਤਾਂ ਇੰਟਰਨੈਟ ਦਾ ਜ਼ਮਾਨਾ ਆ ਤੇ ਬਹੁਤ ਬੱਚੇ ਜੰਮਦੇ ਐਕਟਿਵ ਆ, ਸਾਰਾ ਪਤਾ ਉਹਨਾਂ ਨੂੰ ਫੋਨਾਂ ਫਾਨਾਂ ਦਾ ਨਾ। ਜਿੱਦਾਂ ਹੁਣ ਸਾਡੀ ਰੀਤ ਸੀ ਛੋਟੀ ਜਿਹੀ, ਤੇ ਉਹਨੇ ਉਹਨੇ ਆਉਣਾ, ਕਹਿਣਾ ਮੰਮੀ ਮੈਨੂੰ ਫੋਨ ਦੇ ਦਿਓ ਤੇ ਕਾਲੂ ਕਾਲੂ ਮਦਾਰੀ ਲਾ ਕੇ ਦਿਓ ਉੱਤੇ ਉਹਦੇ। ਤੇ ਇੱਦਾਂ ਬੱਚਿਆਂ ਦੀ ਰੌਣਕ ਹੁੰਦੀ ਆ। ਤੇ ਚਲੋ ਜੀ, ਹੋ ਗਿਆ, ਕੀ ਕਹਿੰਦੇ ਨੇ, ਬ੍ਰੇਕਫਾਸਟ ਹੋ ਗਿਆ ਪਿੰਡਾਂ ਵਾਲਿਆਂ ਦਾ। ਹੁਣ ਮੇਰੀ ਵਾਰੀ, ਮੈਂ ਹੁਣ ਖਾ ਲਈਏ ਪਰੌਂਠੇ ਨੂੰ। ਹਾਂਜੀ, ਹੁਣ ਆ ਗਈ ਮੇਰੀ ਵਾਰੀ ਤੇ ਚਾਹ ਨਾਲ ਪਰੌਂਠੇ ਉੱਤੇ ਚਾਹ ਰੱਖ ਕੇ, ਹੱਥ 'ਤੇ ਪਰੌਂਠੇ ਰੱਖ ਕੇ ਤੇ ਕਿੰਨੇ ਸਵਾਦ ਲੱਗਦੇ ਆ ਨਾ ਅੰਬ ਦੇ ਅਚਾਰ ਦੇ ਨਾਲ। ਤੇ ਖੇਤਾਂ 'ਚ ਬਹਿ ਕੇ ਰੋਟੀ ਖਾਣ ਦਾ ਤਾਂ ਵੱਖਰਾ ਹੀ ਸਵਾਦ ਆ। ਤੇ ਦੇਖੋ ਜੀ, ਹੱਥ 'ਤੇ ਰੋਟੀ ਰੱਖ ਕੇ ਕਿੰਨੀ ਸੋਹਣੀ ਲੱਗਦੀ ਆ ਤੇ ਵਧੀਆ ਲੱਗਦੀ ਆ। ਹੁਣ ਮੇਰੀ ਆ ਗਈ ਵਾਰੀ ਤੇ ਬਹੁਤ ਸਵਾਦ ਲੱਗਦੀ ਰੋਟੀ, ਤੇ ਪਹਿਲਾਂ ਇੱਦਾਂ ਹੀ ਖਾਂਦੇ ਹੁੰਦੇ ਸੀ ਹੱਥ ਰੋਟੀ। ਭਰੂਗਾ, ਹੌਲੀ ਹੌਲੀ ਭਰੂਗਾ। ਦੇਖੋ ਜੀ, ਹੁਣ ਬ੍ਰੇਕਫਾਸਟ ਆਪਾਂ ਕਰ ਲਿਆ ਪਿੰਡਾਂ ਵਾਲਿਆਂ ਨੇ, ਹਨਾ, ਤੇ ਪਰੌਂਠੇ ਅੰਬ ਦਾ ਅਚਾਰ ਨਾਲ ਚਾਹ, ਹਨਾ। ਤੇ ਪਾਣੀ ਇੱਧਰ ਮੋੜਿਆ ਤੇ ਆੜ ਜਾਂਦੀ ਭਰੀ ਹੋਈ। ਸ਼ਰਾਰਤਾਂ ਨਾ ਕਰੋ ਓਏ। ਤੇ ਆਹ ਹੁਣ ਰਹਿ ਗਿਆ ਹਨਾ, ਆਹ ਸਾਰੀ ਪੱਟੀ ਰਹਿ ਗਈ ਆ। ਉਧਰ ਸਾਡੀ ਕਣਕ ਬੀਜੀ ਗਈ ਆ, ਆਹ ਹੁਣ ਰਹਿ ਗਈ ਸਾਈਡ। ਨਾ ਨਰ ਕਿਤੇ ਤੁਰ ਪਿਆ ਨਾ ਬੁੱਟਰਾਂ ਤੋਂ ਆਵਾਜ਼ ਹੁੰਦੀ ਆ। ਦੇਖੋ ਜੀ, ਕਮਾਦ ਗਿਆ ਵੱਢਿਆ ਤੇ ਇਹਨੂੰ ਹੁਣ ਲਾਇਆ ਪਾਣੀ। ਕਮਾਦ ਦਾ ਹੋ ਗਿਆ ਕੰਪਲੀਟ ਕੰਮ ਸਾਡਾ। ਤੇ ਰੌਣੀ ਕਰਕੇ ਤੇ ਫਿਰ ਇਹਨੂੰ ਬਾਹ ਬਾਹ ਬੂ ਕੇ ਤੇ ਫਿਰ
ਆੜ ਦੇਖ ਮਗਰ ਓਏ। ਉਹ ਕਾਕਾ ਮੋਟਰ ਨਾ ਚੜਾ, ਤੇਲ ਫੂਕ ਹੁੰਦਾ ਇੰਨਾ।
ਬੀਜਣਾ ਥਾਂ ਇਹ ਵੀ। ਤੇ ਦੇਖੋ ਜੀ, ਹਜੇ ਪਾਣੀ ਸਿਰੇ ਲੱਗਾ ਨਹੀਂ ਨਾ, ਇਹ ਸ਼ੁਰੂਆਤ ਹੀ ਹੋਈ, ਮੈਨੂੰ ਅੱਧਾ ਕੁ ਭਰਿਆ ਸਾਰਾ ਹੀ ਹਜੇ। ਹੂੰ
ਉਹ ਪਰੇ ਪਰੇ ਲੈ ਜਾ।
ਉਹ
ਬਾਹਰ ਨਾ ਉਹ ਤੇ ਕੱਪੜੇ ਖਰਾਬ ਤੇਰੇ।
ਲੱਗੂਗਾ ਸਿਰੇ ਜਾ ਕੇ ਪਾਣੀ ਤੇ ਫਿਰ ਇਹ ਭਰੂਗਾ ਤੇ ਫਿਰ ਬੱਤੀ ਆਊਗਾ। ਆ ਖੋਰੀ ਖੋਰੀ ਵਿੱਚੇ ਰਹਿਣੀ ਤੇ ਗਲ ਗੁਲ ਜਾਣੀ, ਖੈਰ ਉੱਦਾਂ ਵਧੀਆ ਰਹਿਣੀ ਆ। ਤੇ ਦੇਖੋ ਜੋਤ ਨੂੰ ਕਿੱਦਾਂ ਕਾਹਲੀ ਪਈ ਆ ਵੀ ਮੈਂ ਮੋਟਰ ਚਲਾ ਲਵਾਂ। ਨਾਲ ਆਏ ਅਮਰੂਦ ਤੋੜੀਏ ਆਪਾਂ।
ਤਾਰਾਂ ਉਧਰ ਨਹੀਂ ਜਾਣਾ ਕਿਸੇ ਨੇ।
ਹੈਂ,
ਤਾਰਾਂ ਉਧਰ ਕਿਸੇ ਨਹੀਂ ਜਾਣਾ ਅਮਰੂਦਾਂ ਨਾਲ ਜੀ।
ਇੱਧਰ ਤੇ ਬਾਹਰ ਬਾਹਰ ਹੀ ਰਹਿਣਾ।
ਨਹੀਂ ਨਹੀਂ ਨਹੀਂ, ਉਹਦੇ ਬੰਦੇ ਪੈਪ ਪਿਆ ਥੱਲੇ, ਤਾਰਾਂ ਨੰਗੀਆਂ ਆ। ਅਮਰੂਦ ਅਮਰੂਦ।
ਬਹੁਤ ਰਹਿੰਦਾ ਇਹਨੂੰ ਬਸ। ਮੋਟਰਸਾਈਕਲ ਹੋ ਗਏ, ਟਰੈਕਟਰ ਹੋ ਗਏ, ਗੱਡੀਆਂ, ਤੇ ਕੁੱਤਿਆਂ ਦਾ ਬਹੁਤ ਸ਼ੌਂਕ ਹੈ ਨਾਲੇ ਇਹਨੂੰ।
ਆ ਜਾ ਆ ਜਾ। ਨਗਰ ਕੀਰਤਨ ਤੁਰ ਪਿਆ, ਤੁਹਾਨੂੰ ਆਵਾਜ਼ ਸੁਣਦੀ ਹੋਊਗੀ।
ਲੱਗ ਹੈਗਾ, ਮੈਨੂੰ ਲੱਗਦਾ ਬੁੱਲਵਾਲ ਵੱਲ ਦੀ ਹੋਣਾ।
ਹਾਂ, ਬੁੱਲਵਾਲ ਦੀ ਹੋ ਗਏ ਫਿਰ ਮੇਰੇ ਖਿਆਲ ਤਿੰਨ ਕੁ ਵੱਜ ਜਾਣੇ ਆਪਣੇ ਪਿੰਡ ਆਉਂਦੇ ਇਹਨਾਂ ਨੂੰ।
ਹਾਂ, ਬੁੱਲਵਾਲ ਵੱਲ ਦੀ ਆਊਗਾ ਘੁੰਮ ਘੁੰਮ।
ਹਾਂ, ਤੁਰ ਪਿਆ, ਆਵਾਜ਼ ਆਉਂਦੀ, ਸੰਗਤਾਂ ਗਾਉਂਦੀਆਂ ਪਈਆਂ ਸ਼ਬਦ।
ਇੱਧਰ ਜਾਊਗਾ ਜਿੱਥੇ ਸਰੋਵਰ ਵੱਲ ਆ।
ਹੂੰ
ਪਤਾ ਨਹੀਂ ਕਿੱਥੇ ਗਿਆ।
ਚੱਲ ਪਿਆ। ਹਾਂਜੀ, ਉਧਰ ਕਮਾਦ ਨੂੰ ਪਾਣੀ ਮੋੜਿਆ ਤੇ ਉਹ ਹੁਣ ਭਰੀ ਜਾਣ ਡਿਆ, ਰੌਣੀ ਹੋਈ ਜਾਂਦੀ ਉਹਦੀ। ਤੇ ਆਹ ਦੇਖੋ, ਕੱਲ ਕਣਕ ਬੀਜੀ ਆ ਤੇ ਇਹ ਮਤਲਬ ਥੋੜਾ ਪਿੱਛੇ ਰਹਿ ਗਈ ਕਣਕ ਇਹ, ਉਹ ਪਹਿਲੀ ਤੇ ਹੋਈ ਪਈ ਆ। ਤੇ ਇੱਥੇ ਸੀਗੇ ਗੰਢਾਂ, ਗੰਢਾਂ ਚੱਕਣੀਆਂ ਸੀਗੀਆਂ। ਤੁਹਾਨੂੰ ਪਤਾ ਅੱਜ ਕੱਲ੍ਹ ਸਾਰਿਆਂ ਨੂੰ ਕੰਮ ਦਾ ਜ਼ੋਰ ਆ ਨਾ, ਜਿੱਦਾਂ ਕੱਲ੍ਹ ਵੀ ਇੱਕ ਕੰਮ ਦਾ ਜੋ ਦੂਜਾ ਸਾਨੂੰ ਹੈਗਾ ਵੰਡ ਜਾਣ ਦਾ ਨਾ। ਤੇ ਕੰਮ ਕੰਪਲੀਟ ਕਰਕੇ ਜਾਵਾਂਗੇ। ਤੇ ਦੇਖੋ ਜੀ, ਇਹ ਬੀਜੀ ਗਈ ਹੈ ਤੇ ਉੱਧਰਲੀ ਹੁਣ ਉੱਧਰਲੀ ਸਾਈਡ ਰਹਿ ਗਈ ਹੈ, ਹੁਣ ਰੌਣੀ ਰੂਣੀ ਕਰਕੇ ਫੇਰ ਬੀਜਾਂਗੇ। ਤੇ ਉਹ ਗੰਢਾਂ ਵੀ ਸਾਈਡ ਤੇ ਰੱਖ ਦਿੱਤੀਆਂ ਤੇ ਇੱਧਰਲਾ ਇੱਧਰਲਾ ਕੰਪਲੀਟ ਹੋ ਗਿਆ, ਹੁਣ ਉੱਧਰਲੀ ਸਾਈਡ ਰਹਿ ਗਈ ਸਾਰੀ। ਤੇ ਦੇਖੋ ਜੀ, ਮਿਹਨਤ ਨਾਲ ਸਾਰਾ ਕੁਛ ਹੀ ਆ ਤੇ ਮਿਹਨਤ ਬਗੈਰ ਕੁਛ ਵੀ ਨਹੀਂ ਹੈਗਾ। ਤੇ ਉੱਧਰ ਗਰਲਾਲ ਹੁਣੀ ਖੂੰਜੇ ਗੁੱਡਣ ਡਏ ਆ। ਤੁਹਾਨੂੰ ਪਤਾ ਵੀ ਟਰੈਕਟਰ ਨਹੀਂ ਜਾਂਦਾ ਹੁੰਦਾ ਖੂੰਜਿਆਂ ਵਿੱਚ, ਤੇ ਫਿਰ ਉਹ ਖੂੰਜੇ ਰਹਿ ਜਾਂਦੇ ਆ ਤੇ ਫਿਰ ਵਧੀਆ ਨਹੀਂ ਲੱਗਦੇ ਹੈਗੇ, ਉਹ ਵੀ ਆਪਾਂ ਨੂੰ ਗੁੱਡਣੇ ਪੈਂਦੇ ਕਹੀ ਦੇ ਨਾਲ। ਤੇ ਨਾਲੇ ਜਿਹੜੇ ਸਿਰੇ ਹੁੰਦੇ, ਵੱਟਾਂ ਵੁੱਟਾਂ ਕਰਨੀ ਹੁੰਦੀ, ਉਹ ਵੀ ਲਾਉਣੇ ਪੈਂਦੇ ਆ। ਤੇ ਖੇਤੀ ਦਾ ਬਹੁਤ ਕੰਮ ਆ ਜੇ ਕੀਤਾ ਜਾਵੇ ਤਾਂ, ਹਨਾ। ਇੱਦਾਂ ਆ ਕੰਮ ਕਾਰ। ਤੇ ਦੋ ਮੇਰੇ ਖਿਆਲ ਖੂੰਜੇ ਇੱਧਰ ਗੁੱਡ ਹੋ ਗਏ ਆ ਤੇ ਹੁਣ ਪਰਲੀ ਸਾਈਡ ਜਾਵਣਗੇ। ਜਿੰਨਾ ਚਿਰ ਬੱਚਾ ਆਪਣੇ ਹੱਥੀਂ ਕੰਮ ਨਾ ਕਰੂ, ਉਹਨੂੰ ਪਤਾ ਨਹੀਂ ਲੱਗਣਾ ਹੈਗਾ। ਤੇ ਜ਼ਰੂਰ ਆਪਾਂ ਨੂੰ ਚਲੋ ਬੱਚਿਆਂ ਦਾ ਲਾਡ ਵੀ ਕਰਨਾ ਚਾਹੀਦਾ ਆ, ਤੇ ਖਾਣ ਦਾ ਲਾਡ, ਪਹਿਨਣ ਦਾ ਲਾਡ, ਤੇ ਕੰਮ ਦਾ ਕੋਈ ਲਾਡ ਨਹੀਂ ਹੋਣਾ ਚਾਹੀਦਾ। ਤੇ ਕੰਮ ਨੂੰ ਕੰਮ ਸਮਝੋ, ਜ਼ਿੰਮੇਵਾਰੀ ਸਮਝੋ ਆਪਣੀ, ਹੈ ਨਾ। ਚਲੋ ਚਲੋ ਚਲੋ, ਆਵਾਜ਼ਾਂ ਮਾਰੀ ਜਾਂਦੇ ਆ। ਉਹ ਡਾਕਟਰ ਸਾਹਿਬ ਨੇ ਪਾਣੀ ਮੋੜਿਆ ਉੱਧਰ ਪਾਸੇ, ਅਸੀਂ ਇੱਧਰ ਆ। ਤੇ ਜਿੰਨਾ ਹੋ ਸਕੇ ਅਸੀਂ ਵੀ ਹੱਥ ਵਟਾਈਦਾ, ਹੈ ਨਾ। ਤੇ ਆਪਣੇ ਘਰ ਦਾ ਕੰਮ ਆ, ਕੋਈ ਕੋਈ ਘਰ ਦੇ ਘਰ ਦਾ ਉਲਾਂਭਾ ਨਹੀਂ ਹੈਗਾ ਕੋਈ ਕੰਮ ਦਾ, ਹੈ ਨਾ। ਤੇ ਵਧੀਆ ਨਾਲ ਹੱਥ ਵਟਾਈਦੇ ਆ ਬਾਹਰ ਵੀ ਤੇ ਪਸ਼ੂ ਪਾ ਦੇ ਕੰਮਾਂ ਵਿੱਚ। ਦੇਖੋ ਜੀ, ਘਰ ਦੇ ਕੰਮ 'ਚ ਤਾਂ ਕੋਈ ਸ਼ਰਮ ਨਹੀਂ ਹੁੰਦੀ ਹੈਗੀ, ਹੈ ਨਾ। ਤੇ ਕੰਮ ਕੋਈ ਛੋਟਾ ਨਹੀਂ ਹੁੰਦਾ ਹੈਗਾ, ਤੇ ਕੰਮ ਦੇ ਨਾਲ ਹੀ ਪੈਸਾ ਆਉਂਦਾ ਆ। ਤੇ ਜਿੱਦਾਂ ਮੈਂ ਕੱਲ੍ਹ ਬਲੌਗ ਦੇਖਦੀ ਸੀਗੀ ਗੁਰਮੀਤ ਭੈਣ ਜੀ ਦਾ, ਜਿਹੜੇ ਪਿੰਡ ਸੁਨਾਮ ਤੋਂ ਆ, ਤੇ ਉਹਨਾਂ ਨੂੰ ਕਮੈਂਟ ਆਇਆ, ਕਹਿੰਦੇ ਵੀ ਤੁਹਾਡੇ ਕੋਲ ਤੁਹਾਡੇ YouTube ਤੁਸੀਂ ਤੁਹਾਡੇ YouTube ਤੋਂ ਪੈਸਾ ਬਹੁਤ ਆਉਂਦਾ ਆ, ਤੁਹਾਡੇ ਤੁਹਾਡਾ ਪੈਸਾ ਬੋਲਦਾ ਹੈ ਨਾ। ਫਿਰ ਉਹਨਾਂ ਫਿਰ ਅਪਲੋਡ ਕੀਤਾ ਆਪਣਾ ਬਲੌਗ ਅਤੇ ਕਹਿੰਦੇ ਵੀ ਪੈਸਾ ਕੋਈ ਵੱਧ ਨਹੀਂ ਵਾਧੂ ਨਹੀਂ ਹੁੰਦਾ ਕਿਸੇ ਕੋਲ। ਸਹੀ ਗੱਲ ਆ ਵੀ ਮਿਹਨਤ ਦੇਖੋ ਦੇਖੀ ਜੋ ਮੈਂ ਤਾਂ ਉਹਨਾਂ ਨੂੰ ਬਹੁਤ ਚਿਰ ਦੀ ਦੇਖਦੀ ਹਾਂ, ਦੇਖੋ ਉਹਨਾਂ ਦੀ ਮਿਹਨਤ ਇੰਨੀ ਹੈ ਨਾ, ਅਤੇ ਕੋਈ ਮਿਹਨਤ ਨਹੀਂ ਦੇਖਦਾ ਅਤੇ ਸਾਰੇ ਪੈਸੇ ਦੇਖਦੇ ਹੈ ਨਾ। ਅਤੇ ਮੈਂ ਆਪਣੀ ਗੱਲ ਕਰਦੀ ਹਾਂ, ਹੁਣ ਮੈਨੂੰ ਵੀ ਕਈਆਂ ਨੇ ਪੁੱਛਿਆ ਵੀ ਤੁਹਾਨੂੰ ਇਨਕਮ ਆਉਂਦੀ ਆ, ਚਲੋ ਮੈਂ ਕਿਹਾ ਆਊਗੀ ਹੈ ਨਾ। ਇਸ ਚੀਜ਼ 'ਤੇ ਮਿਹਨਤ ਬੜੀ ਆਉਂਦੀ ਆ, ਵੀਡੀਓ ਬਣਾਉਣੀ, ਫਿਰ ਐਡੀਟਿੰਗ ਕਰਨੀ ਅਤੇ ਕਿੰਨਾ ਟਾਈਮ ਲੱਗਦਾ ਹੈ ਨਾ। ਫਿਰ ਆਪਣੇ ਘਰ ਦੇ ਕਾਰ ਕੰਮ ਕਾਰ ਵੀ ਕਰਨੇ ਹੈਗੇ, ਫਿਰ ਜਿੱਥੇ ਜਾਣਾ ਆਉਣਾ ਉੱਥੇ ਵੀ ਜਾਣਾ ਆਉਣਾ ਚੰਗੇ ਮਾੜੇ ਕੰਮ 'ਤੇ ਹੈ ਨਾ। ਇਸ ਕਰਕੇ ਕੰਮ ਬਹੁਤ ਸੌਖਾ ਨਹੀਂ ਹੈਗਾ, ਬਹੁਤ ਮਿਹਨਤੀ ਕੰਮ ਆ ਇਹ ਅਤੇ ਦਿਮਾਗ ਬਹੁਤ ਲੱਗਦਾ ਵਿੱਚ ਇਹਦੇ, ਅਤੇ ਕੋਈ ਸੌਖਾ ਨਹੀਂ ਹੈਗਾ ਅਤੇ ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ। ਅਤੇ ਕਰਨ ਨੂੰ ਚਾ ਸਾਰੇ ਜਾਣੇ ਕਰ ਸਕਦੇ ਆ ਨਾ, ਕੋਈ ਬੰਦਸ਼ ਨਹੀਂ ਹੈਗੀ। ਅਤੇ ਇੱਦਾਂ ਆ ਕੰਮ ਕੋਈ ਵੀ ਮਿਹਨਤ ਨਾਲ ਹੀ ਲਗਨ ਲਗਨ ਦੇ ਨਾਲ ਹੀ ਆ। ਅਤੇ ਆਹ ਦੇਖੋ ਕਾਹੀਆਂ, ਟਿੱਬਿਆਂ 'ਤੇ ਕਾਹੀਆਂ ਹੁੰਦੀਆਂ ਸੀਗੀਆਂ ਹੈ ਨਾ। ਆ ਫੋਨ ਆ ਗਿਆ ਵਿੱਚ। ਅਤੇ ਆਹ ਦੇਖੋ ਕਾਹੀਆਂ, ਪਹਿਲਾਂ ਕੁੱਪ ਪਾਉਂਦੇ ਹੁੰਦੇ ਸੀ ਕਾਹੀਆਂ ਦਾ, ਵੱਢ ਕੇ ਰੱਖ ਲੈਣੀਆਂ, ਫਿਰ ਸੁਕਾਉਣੀਆਂ, ਕਾਨੇ ਵੀ ਹੁੰਦੇ ਸੀਗੇ ਨਾਲ। ਅਤੇ ਹੁਣ ਚੀਜ਼ਾਂ ਬਹੁਤ ਘੱਟ ਗਈਆਂ ਅਤੇ ਕਈਆਂ ਨੂੰ ਪਤਾ ਵੀ ਨਹੀਂ ਹੁੰਦਾ ਕਾਹੀਆਂ ਕੀ ਹੁੰਦੀਆਂ ਅਤੇ ਕਾਨੇ ਕੀ ਹੁੰਦੇ ਹੈ ਨਾ। ਵੈਸੇ ਕਾਹੀਆਂ ਕਾਨੇ ਵੱਡੇ ਬਹੁਤ ਆ, ਅਤੇ ਕਹਿਣਾ ਚੱਲ ਕੁੱਪ ਬੰਨ੍ਹਣਾ ਹੁੰਦਾ ਆ। ਅਤੇ ਕਾਨਿਆਂ ਦੀ ਦੇਖੋ ਕਿੰਨੇ ਸੋਹਣੇ ਬਣਾਉਂਦੇ ਆ ਨਾ, ਬਰਫੀ ਦੇ ਪੀਸ ਵਾਂਗੂ ਬਣੇ ਆ। ਹੈਂ, ਰੋਲ ਬਰਫੀ ਦੇ ਪੀਸ ਵਾਂਗੂ ਬਣਾ ਦਿੰਦੇ ਆ ਅਤੇ ਵਧੀਆ ਆ। ਫੋਨ ਕਰੀ ਔਰ ਬਰਲਾ ਖੁੰਝਾ ਰਹਿ ਗਿਆ ਬਸ ਹੁਣ ਤਾਂ ਅਸੀਂ ਹੁਣ ਖੁੰਝੇ ਖਾਂਜੇ ਗੁੱਡ ਗਏ ਨਿਆਣੇ, ਫਿਰ ਅਸੀਂ ਜਾਵਾਂਗੇ ਘਰ ਨੂੰ, ਘਰ ਦੇ ਕੰਮ ਕਾਰ ਕਰਾਂਗੇ। ਤੇ ਇੱਕੋ ਰਹਿ ਗਿਆ ਹੁਣ, ਤੇ ਸਾਰੇ ਖੁੰਝੇ ਗੁੱਡ ਗੁੱਡ ਹੋ ਗਏ ਆ ਤੇ ਵਧੀਆ ਹੋ ਗਿਆ। ਤੇ ਚਲੋ ਜੀ, ਅੱਜ ਦੇ ਬਲੌਗ ਦਾ ਕਰਦੇ ਇੱਥੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ, ਗੁੱਡ ਬਾਏ।